ਹੁਕਮੀ ਹੋਵਨ ਆਕਾਰ, ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome Ek Gursikh -Gurnoor Singh channel ਤੇ ਆਪ ਸਭ ਦਾ। ਜਿਵੇਂ ਕਿ ਕੱਲ੍ਹ ਤੋਂ ਸ਼ੁਰੂ ਕੀਤਾ ਸੀ ਜਪੁਜੀ ਸਾਹਿਬ ਦੀ ਵਿਆਖਿਆ, ਕੱਲ੍ਹ ਮੂਲ ਮੰਤਰ, ਭਾਗ ਪਹਿਲੇ ਵਿੱਚ ਕੱਲ੍ਹ ਦੇ ਮੂਲ ਮੰਤਰ ਤੇ ਪਹਿਲੀ ਪੌੜੀ ਦੀ ਵਿਚਾਰ ਕੀਤੀ ਸੀ, ਵਿਆਖਿਆ ਕੀਤੀ ਸੀ। ਅੱਜ ਦੂਸਰੀ ਪੌੜੀ ਦੀ ਕਰਾਂਗੇ, ਕੱਲ੍ਹ ਤੀਸਰੀ ਪੌੜੀ ਦੀ, ਇਸ ਤਰ੍ਹਾਂ ਆਪਾਂ ਰੋਜ਼ ਜਿਹੜੀ ਹੈ ਕਰਾਂਗੇ। ਅੱਜ ਦੇ ਸਾਨੂੰ ਜੋ ਹੁਕਮ ਗੁਰੂ ਸਾਹਿਬ ਦਿੰਦੇ ਨੇ, ਦੂਜੀ ਪੌੜੀ 'ਚ ਆਪਾਂ ਸਮਝ ਕੇ ਕੋਸ਼ਿਸ਼ ਕਰਾਂਗੇ ਆਪਣੇ ਜੀਵਨ ਵਿੱਚ ਵਸਾਉਣ ਦੀ, ਤਾਂ ਜੋ ਜਿਹੜਾ ਸਾਡਾ ਜੀਵਨ ਸਫਲਾ ਹੋ ਸਕੇ। ਹੁਕਮੀ ਹੋਵਨ ਆਕਾਰ, ਹੁਕਮੀ, ਹੁਕਮ ਵਿੱਚ, ਹੁਕਮੀ ਹੋਵਨ ਆਕਾਰ, ਆਕਾਰ ਅਰਥਾਤ ਸਰੀਰ ਕਿੱਦਾਂ, ਕਿਹਦੀ ਸ਼ਕਲ ਕਿੱਦਾਂ, ਕਹਿੰਦੇ ਹੁਕਮੀ ਹੋਵਨ ਆਕਾਰ, ਉਹਦੇ ਹੁਕਮ 'ਚ ਹੀ ਹੈ ਕਿਹਦਾ ਕਿੱਦਾਂ ਆਕਾਰ ਹੈ, ਕਿੱਦਾਂ ਕਿੱਦਾਂ ਸ਼ਕਲ ਹੈ, ਕਿੱਦਾਂ ਦੀ ਕਾਲੀ, ਜੋ ਵੀ ਰੰਗ ਰੂਪ, ਸਾਰਾ ਜਿਹੜਾ ਹੈ ਉਹਦੇ ਹੁਕਮ 'ਚ ਹੀ ਹੁੰਦਾ। ਹੁਕਮ ਨਾ ਕਿਹਾ ਜਾਈ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਕਿਹੋ ਜਿਹਾ ਦਾ ਹੁਕਮ ਹੈ। ਆਪਾਂ ਇਹ ਨਹੀਂ ਬੁੱਝ ਸਕਦੇ ਹੈਗੇ, ਬੁੱਝ ਨਹੀਂ ਸਕਦੇ ਉਹਦਾ। ਹੁਕਮੀ ਹੋਵਨ ਜੀਅ, ਹੁਕਮੀ ਹੋਵਨ ਜੀਅ, ਜੀਅ ਅਰਥਾਤ ਜੀਵ ਜੰਤੂ ਸਾਡੇ ਵਰਗੇ ਜਾਂ ਜਾਨਵਰ। ਹੁਕਮੀ ਹੋਵਨ ਜੀਅ, ਉਹਦੇ ਹੁਕਮ ਦੇ ਵਿੱਚ ਹੀ ਜੀਅ ਹੁੰਦੇ ਨੇ। ਹੁਕਮੀ ਹੋ ਹੁਕਮ ਮਿਲੈ ਵਡਿਆਈ, ਉਹਦੇ ਹੁਕਮ ਅਨੁਸਾਰ ਹੀ ਜੀਵ ਨੂੰ ਜਿਹੜੀ ਹੈ ਸ਼ੋਭਾ, ਆਦਰ ਪ੍ਰਾਪਤ ਹੁੰਦਾ ਹੈ। ਹੁਕਮੀ ਉੱਤਮ ਨੀਚ, ਹੁਕਮੀ ਉੱਤਮ ਨੀਚ, ਉੱਤਮ ਅਰਥਾਤ ਚੰਗਾ, ਵਧੀਆ, ਨੀਚ ਅਰਥਾਤ ਭੈੜਾ। ਕਹਿੰਦੇ ਉਹਦੇ ਹੁਕਮ ਦੇ ਅੰਦਰ ਹੀ ਕੋਈ ਬੰਦਾ ਭੈੜਾ ਹੋ ਜਾਂਦਾ ਤੇ ਕੋਈ ਬੰਦਾ ਸ੍ਰੇਸ਼ਟ ਹੋ ਜਾਂਦਾ, ਚੰਗਾ ਹੋ ਜਾਂਦਾ, ਵਧੀਆ ਹੋ ਜਾਂਦਾ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ। ਹੁਕਮ ਲਿਖ ਦੁੱਖ ਸੁਖ ਪਾਈਐ। ਵੀ ਭਾਵ ਕਿ ਜੋ ਉਹਨੇ ਲਿਖਿਆ, ਉਸ ਹਿਸਾਬ ਨਾਲ ਸਾਨੂੰ, ਜਿੱਥੇ ਦੁੱਖ ਲਿਖਿਆ, ਸਾਨੂੰ ਦੁੱਖ ਭੋਗਣਾ ਪੈਣਾ, ਜਿੱਥੇ ਸੁੱਖ ਲਿਖਿਆ ਸਾਨੂੰ, ਅਸੀਂ ਸੁੱਖ ਹੰਢਾਵਾਂਗੇ।
ਇਕਨਾ ਹੁਕਮੀ ਬਖਸ਼ੀਸ। ਇਕਨਾ, ਇਕਨਾ ਦਾ ਅਰਥਾਤ ਹੁੰਦਾ ਹੈ ਕਈ ਮਨੁੱਖਾਂ ਨੂੰ। ਇਕਨਾ ਹੁਕਮੀ ਬਖਸ਼ੀਸ, ਵੀ ਕਈ ਔਰ ਬਖਸ਼ੀਸ਼ ਮਿਲ ਜਾਂਦੀ ਹੈ, ਵੀ ਅਰਥਾਤ ਵੀ ਜਿਹੜੇ ਜੂਨਾਂ ਚੋਂ ਬਾਹਰ ਨਿਕਲ ਜਾਂਦੇ ਆ, 84 ਲੱਖ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਭਵਾਈਐ ਅਰਥਾਤ ਭਟਕਦੇ ਰਹਿੰਦੇ ਨੇ 84 ਲੱਖ ਜੂਨਾਂ 'ਚ। ਉਹ ਵੀ ਇਹਦੇ ਹੁਕਮ 'ਚ ਹੀ ਹੈ ਵੀ ਜੀ, ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਵੀ ਕਿੱਦਾਂ, ਕਿਹੜੇ ਬੰਦੇ ਨੇ ਜੇ ਬਖਸ਼ੀਸ ਅਰਥਾਤ ਜੰਮਣ ਮਰਨ ਦੇ ਗੇੜ ਚੋਂ ਬਾਹਰ ਨਿਕਲਣਾ ਹੈ ਤੇ ਕਿਹੜਾ ਭਟਕਦਾ ਰਹੇ, ਇਹ ਸਾਰਾ ਉਹਦੇ ਹੁਕਮ 'ਚ ਹੈ। ਅਸੀਂ ਕੁਛ ਨਹੀਂ ਕਰ ਸਕਦੇ, ਨਾ ਸਾਡੇ 'ਚ ਇੰਨੀ ਸਮਰੱਥਾ ਹੈ ਕਿ ਅਸੀਂ ਬੁੱਝ ਸਕੀਏ। ਨਾਨਕ ਹੁਕਮੈ ਜੇ ਬੁਝੈ। ਨਾਨਕ, ਗੁਰੂ ਨਾਨਕ ਪਾਤਸ਼ਾਹ ਆਪਣੇ ਨਾਂ ਦੀ ਮੋਹਰ ਲਾ ਕੇ ਕਹਿ ਰਹੇ, ਹੁਕਮੈ ਜੇ ਬੁਝੈ, ਜਿਹਨੇ ਹੁਕਮ ਬੁੱਝ ਲਿਆ। ਫਿਰ ਹੁੰਦਾ ਕੀ ਹੈ, ਜਿਸ ਇਨਸਾਨ ਨੇ ਉਹਦਾ ਹੁਕਮ ਬੁੱਝ ਲਿਆ, ਸਮਝ ਲਿਆ ਉਹਦੇ ਹੁਕਮ ਨੂੰ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਇ। ਕਹਿੰਦੇ ਹਉਮੈ ਅਰਥਾਤ ਮੈਂ ਮੈਂ, ਸਵਾਰਥ। ਕਹਿੰਦੇ ਫਿਰ ਉਹ ਬੰਦਾ ਸਵਾਰਥੀ ਨਹੀਂ ਰਹਿੰਦਾ, ਸਵਾਰਥ ਗੱਲਾਂ ਨਹੀਂ ਕਰਦਾ। ਉਹ ਪਰਮਾਤਮਾ ਜਿਹੜਾ ਨਾਮ ਬੁੱਝ ਲੈਂਦਾ ਹੈ, ਹੁਕਮ ਜਿਹੜਾ ਉਹਦਾ ਬੁੱਝ ਲੈਂਦਾ, ਉਹ ਸਵਾਰਥੀ ਨਹੀਂ ਬਣਦਾ ਫਿਰ। ਇਹ ਸੀ ਅੱਜ ਦਾ ਕੰਟੈਂਟ। ਕੱਲ੍ਹ ਨੂੰ ਅਗਲੀ ਪੌੜੀ ਤੇ ਕਰਾਂਗੇ, ਠੀਕ ਹੈ। ਤਾਂ ਰੋਜ਼ ਰੋਜ਼ ਵੀਡੀਓ ਆਉਂਦੀਆਂ ਰਹਿਣਗੀਆਂ। ਬੇਨਤੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ। ਸਬਸਕ੍ਰਾਈਬ ਕਰੋਗੇ, ਸਾਡਾ ਵੀ ਹੌਸਲਾ ਵਧੇਗਾ, ਤਾਂ ਸਾਡਾ ਵੀ ਹੌਸਲਾ ਵਧੇਗਾ, ਤੁਹਾਡੇ ਤੱਕ ਦੀ ਜਾਣਕਾਰੀ ਵੀ ਵਧੇਗੀ। ਸਬਸਕ੍ਰਾਈਬ ਕਰੋਗੇ ਤਾਂ ਦੀ ਵੀਡੀਓ ਜਿਹੜੀ ਹੈ ਸਭ ਤੋਂ ਪਹਿਲਾਂ ਤੁਹਾਡੇ ਤੋਂ ਪਹੁੰਚਣੀ ਹੈ ਤੁਹਾਡੇ ਕੋਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।